ਆਸਟ੍ਰੇਲੀਆ ਦੇ ਜ਼ਿਆਦਾਤਰ ਸਟੱਡੀ ਵੀਜ਼ਿਆਂ ਦੀਆਂ ਫਾਈਲਾਂ ਦੇ ਵਿੱਚ ਨਕਲੀ ਕਾਗਜ਼ ਲੱਗਦੇ ਆ। ਕੀ ਹੁੰਦੇ ਆ ਨਕਲੀ ਕਾਗਜ਼? ਕੀ ਇਹਨਾਂ ਦਾ ਅਸਰ ਪੈਂਦਾ ਹੈ? ਕਿਉਂ ਅੱਜ ਪੰਜਾਬ ਦੇ ਵਿੱਚ ਠੱਗੀਆਂ ਹੁੰਦੀਆਂ ਲੋਕਾਂ ਦੇ ਨਾਲ? ਕੌਣ ਨੇ ਇਹ ਠੱਗ ਏਜੰਟ? ਕੀ ਇਹ ਠੱਗੀ ਮਾਰਦੇ ਨੇ ਤੁਹਾਡੇ ਨਾਲ? ਕਿੱਦਾਂ ਇਹ ਸਾਰੀਆਂ ਚੀਜ਼ਾਂ ਚੱਲਦੀਆਂ? ਅੱਜ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਬੱਚਿਆਂ ਨੂੰ ਕਿਉਂ ਬੈਨ ਕੀਤਾ ਜਾ ਰਿਹਾ? ਕੌਣ ਹੈ ਇਹਦਾ ਜ਼ਿੰਮੇਦਾਰ? ਇਹ ਚੀਜ਼ਾਂ ਕਦੇ ਵੀ ਕਿਸੇ ਨੇ ਦੱਸੀਆਂ ਨਹੀਂ। ਹਰ ਕੋਈ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦਾ ਹੈ। ਜਦੋਂ ਬਾਹਰ ਜਾਣ ਦੀ ਵਾਰੀ ਆਉਂਦੀ ਹੈ, ਲੋਕ ਏਜੰਟਾਂ ਕੋਲ ਜਾਂਦੇ ਨੇ। ਉਹਨਾਂ ਏਜੰਟਾਂ ਕੋਲ ਜਾਂਦੇ ਨੇ ਜਿਹੜੇ ਲੁਭਾਵਣੀਆਂ ਐਡਾਂ ਕਰਦੇ ਨੇ, ਜਿਹੜੇ ਕਹਿੰਦੇ ਨੇ ਫੰਡ ਅਸੀਂ ਬਣਾ ਦਿਆਂਗੇ, ਜਿਹੜੇ ਕਹਿੰਦੇ ਆ ਗੈਪ ਅਸੀਂ ਪੂਰਾ ਕਰ ਦਿਆਂਗੇ। ਕਦੀ ਵੀ ਬੱਚਾ ਗਲਤ ਨਹੀਂ ਹੁੰਦਾ, ਉਹਨੂੰ ਗਲਤ ਰਸਤੇ ਤੇ ਭੇਜਿਆ ਜਾਂਦਾ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵੇਂ ਧਿਰਾਂ ਆਪਸ ਦੇ ਵਿੱਚ ਸਹਿਮਤ ਹੁੰਦੀਆਂ ਜਦੋਂ ਕਿਸੇ ਨੇ ਸਟੱਡੀ ਵੀਜ਼ਾ ਅਪਲਾਈ ਕਰਨਾ ਹੁੰਦਾ। ਸ਼ਾਇਦ ਇਹ ਵੀਡੀਓ ਪਸੰਦ ਨਹੀਂ ਆਵੇਗੀ ਏਜੰਟਾਂ ਨੂੰ, ਬਟ ਕੌੜਾ ਸੱਚ ਇਹ ਹੈ ਕਿ 90% ਫਾਈਲਾਂ 'ਚ ਗਲਤ ਕਾਗਜ਼ ਲੱਗਦੇ ਆ। ਅੱਗੇ ਮੈਨੂੰ ਲੱਗਦਾ ਸੀ ਕਿ ਨਹੀਂ, ਲੋਕ ਧੋਖਾਧੜੀ ਕਰਦੇ ਨੇ, ਏਜੰਟ ਧੋਖਾਧੜੀ ਕਰਦੇ ਨੇ, ਸਰਕਾਰਾਂ ਨੂੰ ਨਹੀਂ ਪਤਾ। ਅੱਜ ਬੜੇ ਚੰਗੇ ਤਰੀਕੇ ਨਾਲ ਤੁਹਾਨੂੰ ਸਮਝਾਊਂਗਾ, ਸਰਕਾਰਾਂ ਨੂੰ ਵੀ ਪਤਾ, ਆਸਟ੍ਰੇਲੀਅਨ ਗੌਰਮੈਂਟ ਨੂੰ ਵੀ ਪਤਾ ਕਿ ਇਹ ਫਾਈਲਾਂ 'ਚ ਨਕਲੀ ਕਾਗਜ਼ ਆ ਰਹੇ ਹੈ, ਫਿਰ ਵੀ ਉਹ ਨਕਲੀ ਕਾਗਜ਼ ਐਕਸੈਪਟ ਕੀਤੇ ਜਾਂਦੇ ਹੈ ਤਾਂ ਕਿ ਫਿਊਚਰ 'ਚ ਕੱਲ੍ਹ ਨੂੰ ਇਹਨਾਂ ਨੂੰ ਕੱਢਣਾ ਸੌਖਾ ਹੋ ਜਾਵੇ। ਅੱਜ ਆਸਟ੍ਰੇਲੀਆ ਦੇ ਵਿੱਚ 10 ਲੱਖ ਭਾਰਤੀ ਲੋਕ ਨਾਗਰਿਕ ਨੇ। ਜੇ ਸਵੇਰੇ ਉੱਥੇ ਦੀ ਸਰਕਾਰ ਇਹਨਾਂ 10 ਲੱਖ ਲੋਕਾਂ ਦੀ ਫਾਈਲ ਖੋਲ੍ਹ ਲਵੇ ਕਿ ਜਦੋਂ ਇਹ ਆਸਟ੍ਰੇਲੀਆ ਆਏ ਸੀ, ਇਹਨਾਂ ਨੇ ਸਟੂਡੈਂਟ ਵੀਜ਼ੇ ਦੀ ਫਾਈਲ 'ਚ ਕੀ ਕਾਗਜ਼ ਲਾਏ ਸੀ, ਤਾਂ ਦੁੱਧ ਦਾ ਦੁੱਧ ਤਾਂ ਪਾਣੀ ਦਾ ਪਾਣੀ ਹੋ ਜਾਏਗਾ। ਉਹ ਲੋਕ ਅੱਜ ਜਿਹੜੇ ਡੀਂਗਾਂ ਮਾਰਦੇ ਨੇ ਕਿ ਅਸੀਂ ਮਾਰਾ ਏਜੰਟ ਹੈਗੇ ਹਾਂ, ਅਸੀਂ ਬਹੁਤ ਕੁਆਲੀਫਾਈਡ ਹਾਂ, ਅਸੀਂ ਆਸਟ੍ਰੇਲੀਅਨ ਸਿਟੀਜ਼ਨ ਹਾਂ, ਜਦੋਂ ਉਹ ਸਟੂਡੈਂਟ ਵੀਜ਼ਾ ਤੇ ਗਏ ਸੀ, ਉਹ ਵੀ ਕੁਛ ਨਾ ਕੁਛ ਉੱਤੇ ਥੱਲੇ ਕਰਕੇ ਗਏ ਸੀ। ਮੇਰਾ 18 ਸਾਲਾਂ ਦਾ ਤਜਰਬਾ ਹੈ ਕਿ ਗਲਤ ਕਾਗਜ਼ ਲਾ ਕੇ ਵੀਜ਼ਾ ਲੱਗ ਜਾਂਦਾ, ਸਹੀ ਕਾਗਜ਼ ਵਾਲੇ ਦਾ visa refuse ਹੋ ਜਾਂਦਾ। ਇੱਥੇ ਏਜੰਟ ਦਾ ਕੰਮ ਹੁੰਦਾ ਤੁਹਾਡੀ ਫਾਈਲ ਦੇ ਵਿੱਚ ਲੋੜੀਂਦੇ ਕਾਗਜ਼ ਬਣਾ ਕੇ ਉਹਨੂੰ ਜਮ੍ਹਾਂ ਕਰਾਉਣਾ।
ਨਕਲੀ ਕਾਗਜ਼ਾਂ ਦੇ ਨਾਲ GTE clear ਹੁੰਦੀ ਹੈ। ਇਹੀ ਇੱਕ ਰੀਜ਼ਨ ਹੈ ਕਿ ਅੱਜ ਆਸਟ੍ਰੇਲੀਆ ਦੇ ਵਿੱਚ ਕੁਆਲਿਟੀ ਰਿਕਰੂਟਮੈਂਟ ਨਹੀਂ ਹੋ ਰਹੀ। ਪੂਰੇ ਭਾਰਤ ਚੋਂ ਲੋਕ ਜਾਂਦੇ ਨੇ ਪੜ੍ਹਨ ਲਈ, ਜਿਨ੍ਹਾਂ ਨੇ ਪੜ੍ਹਾਈ ਪੜ੍ਹਨੀ ਹੈ, ਜਿਨ੍ਹਾਂ ਦੇ ਕੋਲ ਸਰਮਾਇਆ ਵੈ। ਸਾਡੇ ਲੋਕ ਜਾਂਦੇ ਨੇ ਦਿਹਾੜੀ ਕਰਨ, ਮਜ਼ਦੂਰੀ ਕਰਨ, ਕਿਸੇ ਨਾ ਕਿਸੇ ਤਰੀਕੇ ਬਾਹਰ ਕੱਢ ਦਿਓ ਸਾਨੂੰ। ਜਿਹੜੇ ਲੋਕ ਆਈਲੈਟ ਕਰ ਲੈਂਦੇ ਨੇ, ਉਹ ਸਟੱਡੀ ਵੀਜ਼ਾ ਲੈ ਕੇ ਚਲੇ ਜਾਂਦੇ ਨੇ। ਜਿਹੜੇ ਨਹੀਂ ਕਰ ਪਾਉਂਦੇ, ਉਹ ਕੁੜੀਆਂ ਲੱਭਦੇ ਨੇ, ਵਿਆਹ ਕਰਾ ਕੇ ਸਪਾਊਸ ਵੀਜ਼ੇ ਤੇ ਚਲੇ ਜਾਂਦੇ ਨੇ। ਇਤਿਹਾਸ ਗਵਾਹ ਹੈ ਕਿ ਆਸਟ੍ਰੇਲੀਆ ਦੇ ਵਿੱਚ ਕੀ ਕੀ ਹੋਇਆ। ਮਾਸਟਰ ਡਿਗਰੀ ਵਾਲਾ ਵੀ ਕੁਕਰੀ ਦਾ ਕੋਰਸ ਲੈ ਕੇ ਚਲਾ ਗਿਆ, ਕੋਈ ਹੇਅਰ ਡਰੈਸਰ 'ਚ ਚਲਾ ਗਿਆ, ਕੋਈ ਕਮਿਊਨਿਟੀ ਸਰਵਿਸ 'ਚ ਚਲਾ ਗਿਆ। ਜਿਸ ਕੰਮ ਦੀ ਸ਼ੁਰੂਆਤ ਹੀ ਨਕਲੀ ਕਾਗਜ਼ਾਂ ਨਾਲ ਹੋਵੇ, ਸੋਚ ਸਕਦੇ ਹੋ ਉਹਦਾ ਐਂਡ ਕੀ ਹੋਏਗਾ। ਤਿੰਨ ਤਰ੍ਹਾਂ ਦੀ ਰਿਸਕ ਰੇਟਿੰਗ ਰੱਖੀ ਗਈ ਹੈ ਆਸਟ੍ਰੇਲੀਆ ਵੱਲੋਂ, ਇੱਕ ਲੈਵਲ 1, ਲੈਵਲ 2 ਤਾਂ ਲੈਵਲ 3। ਹਰ ਇੱਕ ਮੁਲਕ ਨੂੰ ਇੱਕ ਰੇਟਿੰਗ ਦਿੱਤੀ ਗਈ ਹੁੰਦੀ ਹੈ। ਚਾਈਨਾ ਵਾਲਿਆਂ ਨੂੰ ਲੈਵਲ 1 'ਚ ਰੱਖਿਆ ਗਿਆ, ਨੇਪਾਲ ਬੰਗਲਾਦੇਸ਼ ਵਾਲਿਆਂ ਨੂੰ ਲੈਵਲ 2 'ਚ ਰੱਖਿਆ ਗਿਆ ਤੇ ਸਾਨੂੰ ਸ਼੍ਰੀਮਾਨ ਜੀ ਲੈਵਲ 3 'ਚ ਰੱਖਿਆ ਗਿਆ। ਅਸੀਂ ਹਾਈ ਰਿਸਕ ਕੰਟਰੀ ਹਾਂ। ਜਿਹੜਾ ਕਾਲਜ ਇੰਡੀਆ ਦੇ ਵਿੱਚ ਦਾਖਲਾ ਦੇਣਾ ਸ਼ੁਰੂ ਕਰ ਦਿੰਦਾ, ਉਹਦੀ ਰੇਟਿੰਗ ਖਰਾਬ ਹੋ ਜਾਂਦੀ ਹੈ, ਕਿਉਂਕਿ ਸਾਡੇ ਨਿਆਣੇ ਪੜ੍ਹਦੇ ਨਹੀਂ ਜਾ ਕੇ। ਜਿੱਦਾਂ ਦੇ ਭੇਜਣ ਵਾਲੇ ਇੱਧਰ ਨੇ, ਉੱਦਾਂ ਦੇ ਹੀ ਕਾਲਜ ਚੇਂਜ ਕਰਾਉਣ ਵਾਲੇ ਉੱਧਰ ਨੇ, ਜਿਹੜੇ ਕਹਿੰਦੇ ਨੇ ਆ ਗਿਆ, ਜਿਹੜੇ ਕਾਲਜ 'ਚ ਆਇਆ ਇਹਦੇ 'ਚ ਤਾਂ PR ਹੈ ਨਹੀਂ, ਚਲਾ ਤੈਨੂੰ ਪਲੰਬਰ ਦਾ, ਕਾਰਪੈਂਟਰ ਦਾ, ਕੰਸਟਰਕਸ਼ਨ ਦਾ, ਤੈਨੂੰ ਸਿਵਲ ਇੰਜੀਨੀਅਰਿੰਗ ਦਾ ਕੋਰਸ ਕਰਾਈਏ, ਜਿਹਦੇ ਨਾਲ ਤੈਨੂੰ ਘੋੜੀ ਚੜ੍ਹਾਵਾਂਗੇ, ਤੂੰ ਘੋੜੀ ਚੜ੍ਹੇਗਾ ਤੇ ਤੇਰੀ PR ਹੋ ਜਾਏਗੀ। PR ਦੇ ਲਾਲਚ ਦੇ ਵਿੱਚ ਇੱਕ ਚੰਗਾ ਭਲਾ ਬੱਚਾ ਜਿਹੜਾ ਯੂਨੀਵਰਸਿਟੀ 'ਚ ਪੜ੍ਹਨ ਗਿਆ ਹੁੰਦਾ, ਉਹਦੀ ਢਾਹ ਭੰਨ ਕਰਕੇ ਉਹਨੂੰ ਇੱਕ ਫਰਜ਼ੀ ਜਿਹੇ ਕਾਲਜ ਦੇ ਵਿੱਚ ਦਾਖਲਾ ਦਵਾ ਦਿੱਤਾ ਜਾਂਦਾ। ਕਸੂਰ ਮਾਪੇ ਦਾ ਵੀ ਨਹੀਂ ਹੈ, ਕਸੂਰ ਉਸ ਬੱਚੇ ਦਾ ਵੀ ਨਹੀਂ ਹੈ। ਉਹ ਬੱਚੇ ਦੀ ਉਮਰ ਹਜੇ 18 ਸਾਲ ਹੈ, ਉਹ ਜਵਾਕ ਨੂੰ ਹਜੇ ਪਰ ਵੀ ਨਹੀਂ ਲੱਗੇ ਤਾਂ ਉਹਨੂੰ ਉਡਾਤਾ ਗਿਆ। ਉਹ ਜਦੋਂ ਆਸਟ੍ਰੇਲੀਆ ਪਹੁੰਚ ਕੇ ਟੈਕਸੀ ਦੇ ਵਿੱਚ ਬੈਠ ਕੇ ਕਿਤੇ ਜਾਂਦਾ, ਉਹ ਟ੍ਰੇਨ 'ਚ ਜਾਂਦਾ, ਉਹ ਰੇਡੀਓ ਸਟੇਸ਼ਨ 'ਤੇ ਕਿਤੇ ਖੜ੍ਹਾ, ਕਿਤੇ ਢਾਬੇ 'ਤੇ ਰੋਟੀ ਖਾਣ ਜਾਂਦਾ, ਅੱਗੋਂ ਕੋਈ ਨਾ ਕੋਈ ਤੀਸ ਮਾਰ ਖਾਨ ਉਹਨੂੰ ਟੱਕਰਦਾ, ਜਿਹੜਾ ਕਹਿੰਦਾ ਆ ਤੇਰਾ ਕਾਲਜ ਚੇਂਜ ਕਰਾਈਏ, ਆ ਤੇਰੀ ਯੂਨੀਵਰਸਿਟੀ ਚੇਂਜ ਕਰਾਈਏ, ਤੈਨੂੰ ਆਹ ਕੋਰਸ ਦਵਾਈਏ ਤਾਂ ਤੈਨੂੰ ਉਹ ਕੋਰਸ ਦਵਾਈਏ। ਉੱਥੋਂ ਸ਼ੁਰੂ ਹੋ ਜਾਂਦਾ ਬੇੜਾ ਗਰਕ ਹੋਣਾ ਇੱਕ ਚੰਗੇ ਭਲੇ ਸਟੂਡੈਂਟ ਦਾ। ਕਦੀ ਜ਼ਿੰਦਗੀ 'ਚ ਸੋਚਿਓ ਤੁਸੀਂ, ਨੇਪਾਲ ਜਿਹੜਾ ਕਿ ਲੈਵਲ 2 ਕੰਟਰੀ ਹੈ, ਨੇਪਾਲੀਆਂ ਦੇ ਕੋਲ ਨਾ ਰੁਪਈਏ ਨੇ ਸ਼ੋਅ ਕਰਨ ਲਈ, ਨਾ ਉਹਨਾਂ ਕੋਲ ਅੰਗਰੇਜ਼ੀ ਹੈ, ਨਾ ਉਹਨਾਂ ਕੋਲ ਸਹੂਲਤਾਂ, ਫਿਰ ਵੀ ਸਾਡੇ ਨਾਲੋਂ ਜ਼ਿਆਦਾ ਸੌਖਾ ਵੀਜ਼ਾ ਉਹਨਾਂ ਨੂੰ ਮਿਲਦਾ, ਕਿਉਂਕਿ ਉਹਨਾਂ ਦੀਆਂ ਕੌਮਾਂ ਦੇ ਲੋਕ ਜਾ ਕੇ ਪੜ੍ਹਾਈ ਕਰਦੇ ਨੇ, ਉਹ ਕਾਲਜਾਂ ਯੂਨੀਵਰਸਿਟੀਆਂ ਨੂੰ ਚੇਂਜ ਨਹੀਂ ਕਰਦੇ। ਜਿੱਦਾਂ ਏਜੰਟ ਮਾਫੀਆ ਇੱਥੇ ਫੰਡ ਮੈਨੇਜਮੈਂਟ ਦੇ ਜੁਗਾੜ 'ਚ ਦੁਨੀਆ ਨੂੰ ਖੱਜਲ ਕਰਦਾ ਹੈ, ਇੱਦਾਂ ਹੀ ਉੱਧਰ ਬੈਠੇ ਹੋਏ ਕਾਲਜਾਂ ਵਾਲੇ, ਯੂਨੀਵਰਸਿਟੀਆਂ ਵਾਲੇ ਕਾਲਜਾਂ ਏਜੰਟ ਕਾਲਜ ਚੇਂਜ ਕਰਾਉਣ ਦੇ ਨਾਂ 'ਤੇ ਬੱਚਿਆਂ ਨੂੰ ਗੁੰਮਰਾਹ ਕਰਦੇ ਨੇ। ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਆਪਦਾ ਜਵਾਕ ਆਸਟ੍ਰੇਲੀਆ ਚੜ੍ਹਾਉਣਾ ਚਾਹੁੰਦੇ ਨੇ। ਯਾਦ ਰੱਖਿਓ, ਜਦੋਂ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਮਿਲਦਾ, ਉਹਦੇ ਉੱਤੇ ਸੱਜੇ ਹੱਥ ਦੇ ਉੱਤੇ ਗ੍ਰਾਂਟ ਲਿਖਿਆ ਹੁੰਦਾ। ਜਿੱਥੇ ਗ੍ਰਾਂਟ ਲਿਖਿਆ ਹੁੰਦਾ, ਉਹਦੇ ਖੱਬੇ ਹੱਥ ਦੇ ਉੱਤੇ ਥੱਲੇ 6 ਜਾਂ 7 ਕੰਡੀਸ਼ਨਾਂ ਹੁੰਦੀਆਂ, ਜਿਹਦੇ ਤੇ ਲਿਖਿਆ ਹੁੰਦਾ ਤੁਹਾਨੂੰ ਇਹ ਵੀਜ਼ਾ ਕਿਸ ਕੰਡੀਸ਼ਨ ਦੇ ਆਧਾਰ ਤੇ ਮਿਲਿਆ। ਉਹਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਆ ਕਿ ਤੁਸੀਂ ਇਹ ਵੀਜ਼ਾ ਪੜ੍ਹਾਈ ਲਈ ਲਿਆ ਵਾ, ਤੁਸੀਂ ਆਪਦਾ ਕਾਲਜ ਔਰ ਕੋਰਸ ਬਦਲ ਨਹੀਂ ਸਕਦੇ। ਜੇ ਤੁਸੀਂ ਬਦਲਣਾ, ਤੁਹਾਨੂੰ ਦੁਬਾਰਾ ਵੀਜ਼ਾ ਅਪਲਾਈ ਕਰਨਾ ਪਏਗਾ। ਤੇ ਜਿੰਨੇ ਵੀ ਲੋਕ ਉੱਥੇ ਜਾ ਕੇ ਬਦਲਦੇ ਨੇ, ਕੋਈ ਵੀ ਆਪਦਾ ਵੀਜ਼ਾ ਚੇਂਜ ਨਹੀਂ ਕਰਾਂਦਾ। ਜਿਹੜੇ ਵੀਜ਼ੇ ਤੇ ਜਾਂਦੇ ਨੇ ਉਹਦੇ ਤੇ ਰਹੀ ਜਾਂਦੇ ਨੇ, ਪੜ੍ਹਾਈ ਕਿਤੇ ਹੋਰ ਕਰੀ ਜਾਂਦੇ ਨੇ। ਇਹਨੂੰ ਕੰਡੀਸ਼ਨ ਆਫ ਬਰੀਚ ਕਹਿੰਦੇ ਆ, ਜਿਹਦੇ ਤਹਿਤ ਜ਼ਿੰਦਗੀ 'ਚ ਕਦੀ ਤੁਹਾਡੀ PR ਨਹੀਂ ਹੋਣੀ, ਜ਼ਿੰਦਗੀ 'ਚ ਤੁਹਾਡੇ ਅੱਗੇ ਭੈਣ ਭਰਾ ਨੂੰ ਵੀਜ਼ਾ ਨਹੀਂ ਮਿਲਣਾ। ਤੁਸੀਂ ਆਪ ਦੇ ਉੱਤੇ ਇਹੋ ਜਿਹੀ ਤੋਹਮਤ ਲਵਾ ਲੈਂਦੇ ਹੋ ਜਿਹੜੀ ਆਉਣ ਵਾਲੀਆਂ ਨਸਲਾਂ ਨੂੰ ਭੁਗਤਣੀ ਪੈਂਦੀ ਹੈ। ਅੱਜ ਭਾਰਤ ਨੂੰ ਰਿਸਕ ਰੇਟਿੰਗ 3 'ਚ ਰੱਖਣ ਦਾ ਰੀਜ਼ਨ ਹੀ ਇਹ ਹੈ ਕਿ ਤੁਸੀਂ ਉੱਥੇ ਜਾ ਕੇ ਪੜ੍ਹਦੇ ਨਹੀਂ, ਪੜ੍ਹਾਈ ਪੂਰੀ ਨਹੀਂ ਕਰਦੇ, ਕਾਲਜਾਂ ਯੂਨੀਵਰਸਿਟੀਆਂ 'ਚ ਛਾਲਾਂ ਮਾਰੀ ਜਾਂਦੇ ਹੋ, ਕਦੀ ਇੱਕ ਬੰਨੇ ਤਾਂ ਕਦੀ ਦੂਜੇ ਬੰਨੇ। ਜੇ ਤੁਸੀਂ ਇੱਕ ਬੱਚੇ ਦੇ ਮਾਂ-ਬਾਪ ਜੇ, ਤੁਹਾਨੂੰ ਬੇਨਤੀ ਹੈ ਕਿ ਆਉਣ ਵਾਲੀਆਂ ਨਸਲਾਂ ਬਾਰੇ ਸੋਚੋ। ਤੁਹਾਡਾ ਜਵਾਕ ਤੇ ਹੋ ਸਕਦਾ ਨਕਲੀ ਕਾਗਜ਼ ਲਾ ਕੇ ਚੜ੍ਹ ਜਾਵੇ, ਬਟ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਨੂੰ ਵੀਜ਼ੇ ਨਹੀਂ ਮਿਲਣੇ। ਇਹ ਨੇਪਾਲ ਜਿੱਥੇ ਕਿ 2-4 ਸਾਲ ਦੇ ਗੈਪ ਵਾਲੇ ਨੂੰ ਵੀਜ਼ਾ ਮਿਲ ਜਾਂਦਾ, ਬਿਨਾਂ ਆਈਲੈਟ ਵਾਲੇ ਨੂੰ ਵੀਜ਼ਾ ਮਿਲ ਜਾਂਦਾ, ਸਾਡੇ ਚੰਗੇ ਭਲੇ ਨਿਆਣੇ ਦਾ ਵੀ visa refuse ਹੋ ਜਾਂਦਾ। fund show ਕਰਾਉਣ ਦੇ ਨਾਂ ਤੇ ਕੋਈ 2% ਲੈ ਗਿਆ, ਕੋਈ 5% ਲੈ ਗਿਆ। ਨਕਲੀ fund show ਕਰਨ ਵਾਲਿਆਂ ਦੀਆਂ ਦੁਕਾਨਾਂ ਚੱਲਦੀਆਂ, ਚੰਗੇ fund show ਕਰਾਉਣ ਵਾਲਾ ਓਰੀਜਨਲ ਫੰਡਾਂ ਵਾਲੇ ਦਾ ਵੀਜ਼ਾ ਹੀ ਰਿਫਿਊਜ਼ ਹੋ ਜਾਂਦਾ। ਜਿਹੜੇ ਲੋਕ ਆਸਟ੍ਰੇਲੀਆ ਦੀਆਂ ਯੂਨੀਵਰਸਿਟੀਆਂ 'ਚ ਅਪਲਾਈ ਕਰਦੇ ਨੇ, ਝੂਠ ਸੱਚ ਮਾਰ ਕੇ ਯੂਨੀਵਰਸਿਟੀਆਂ ਨੂੰ ਬੇਵਕੂਫ ਬਣਾਉਂਦੇ ਨੇ। ਫੰਡ ਫੁੰਡ ਸਾਰਿਆਂ ਨੂੰ ਹੀ ਪਤਾ ਕਿਹਦੇ ਕੋਲ ਕਿੰਨੇ ਹੈਗੇ ਨੇ, ਕਿੰਨੇ ਕੁ ਨਹੀਂ ਨੇ। ਕੋਈ ਸਰਚਿੰਗ ਦੀ ਫੰਡ ਦੀ FD ਲਾ ਦਿੰਦਾ ਸਰਚ ਕਰਕੇ ਬੈਂਕ 'ਚੋਂ, ਕੋਈ ਨਕਲੀ ਬਣਾ ਕੇ ਲਾ ਦਿੰਦਾ, ਕੋਈ ਫਰਜ਼ੀ ਲੋਨ ਲੈਟਰ ਬਣਾ ਦਿੰਦਾ। ਇਹ ਧੰਦਾ ਸ਼ਰੇਆਮ ਚੱਲਦਾ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਐਡਾਂ ਕਰਕੇ ਚੱਲਦਾ ਕਿ fund show ਕਰਾਣੇ ਕੇ ਲਈ ਹਮੇਂ ਮਿਲੇ।
अपना बेड़ा गर्क कराने के लिए भी हमें मिले। ਇੱਦਾਂ ਦੀਆਂ ਐਡਾਂ ਅਸੀਂ ਦੇਖਦੇ ਹਾਂ ਕਿ ਆਸਟ੍ਰੇਲੀਆ ਦੇ fund show ਹੋਣਗੇ। ਇਹ fund show ਕਰਨ ਦਾ ਕਾਰੋਬਾਰ ਜਿਸ ਦਿਨ ਦਾ ਮੈਂ ਸ਼ੁਰੂ ਕੀਤਾ ਹੋਇਆ ਵਪਾਰ, ਉਸ ਦਿਨ ਦਾ ਚੱਲਿਆ ਆਉਂਦਾ। ਸਾਲ 2008 'ਚ ਅਸੀਂ ਦੁਕਾਨ ਪਾਈ ਸੀ, ਉਦੋਂ ਵੀ fund show ਹੁੰਦੇ ਸੀ। ਦੁਨੀਆ ਅੱਜ ਵੀ fund show ਕਰਾ ਕਰਾ ਜਾਈ ਜਾਂਦੀ ਹੈ। ਕਿਤੇ ਨਾ ਕਿਤੇ ਦੁੱਖ ਲੱਗਦਾ ਜਦੋਂ ਚੰਗੇ ਨਿਆਣੇ ਦਾ ਵੀਜ਼ਾ ਰਿਫਿਊਜ਼ ਹੁੰਦਾ ਅਸਲੀ ਫੰਡਾਂ ਕਰਕੇ, ਨਕਲੀ ਵਾਲਿਆਂ ਦੀ ਜੈ ਜੈਕਾਰ ਹੁੰਦੀ ਹੈ, ਉਹਨਾਂ ਦੇ ਵੀਜ਼ੇ ਲੱਗ ਜਾਂਦੇ ਆ। ਜੇਕਰ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਤੁਹਾਨੂੰ ਦੁਬਾਰਾ ਕੋਈ COE ਨਹੀਂ ਦਿੰਦਾ। ਕਿਉਂ ਨਹੀਂ ਦਿੰਦਾ? ਕਿਉਂਕਿ ਰੇਟਿੰਗ ਖਰਾਬ ਹੋ ਜਾਂਦੀ ਹੈ। ਜਿਨ੍ਹਾਂ ਨੇ ਵੀ ਅੱਜ ਦੀ ਡੇਟ 'ਚ fund show ਕਰਾਏ ਆ ਪ੍ਰਾਈਵੇਟ ਬੈਂਕਾਂ ਦੇ, ਕੋਈ ਐਕਸਿਸ ਬੈਂਕ ਦੇ ਵਿੱਚੋਂ FD OD ਬਣਾ ਲੈਂਦਾ, ਕੋਈ ਲੋਨ ਕਰਾ ਲੈਂਦਾ ਫੈਡਰਲ ਬੈਂਕ 'ਚੋਂ, ਕਿਸੇ ਨੇ ICICI bank 'ਚ ਨਵੀਂ FD ਬਣਾ ਲਈ, ਕਿਸੇ ਨੇ HDFC bank ਤੋਂ ਕ੍ਰੈਡੀਲਾ ਦਾ ਲੋਨ ਲੈ ਲਿਆ। ਪ੍ਰਾਈਵੇਟ ਬੈਂਕਾਂ ਦੇ ਫੰਡਾਂ ਦੀ ਤਫਤੀਸ਼ ਜ਼ਿਆਦਾ ਹੁੰਦੀ ਹੈ, ਕਿਉਂਕਿ ਉੱਥੇ ਹੱਥ ਸੌਖਾ ਪੈ ਜਾਂਦਾ ਫਾਈਨਾਂਸਰਾਂ ਦਾ। ਜੇਕਰ ਤੁਸੀਂ ਆਪਦੇ fund show ਕੀਤੇ ਸੀ ਤਾਂ ਤੁਹਾਡਾ ਰਿਫਿਊਜ਼ਲ ਆ ਗਿਆ ਸੀ, ਦੁਬਾਰਾ ਅਪਲਾਈ ਕਰਾ ਦਿਆਂਗੇ। ਤੁਹਾਡੇ ਕੋਲ ਆਪਦੇ ਰੁਪਈਏ ਹੈਗੇ ਆ, 25-30 ਲੱਖ ਰੁਪਈਆ ਬੈਂਕ 'ਚ, ਉਹਦਾ ਸੋਰਸ ਲੈ ਆਓ, ਤਾਂ ਵੀ ਵੀਜ਼ਾ ਲੱਗ ਜਾਏਗਾ। ਜੇ ਤੁਹਾਡੇ ਕੋਲ ਆਪਦੇ fund show ਕਰਨ ਲਈ ਨਹੀਂ ਹੈਗੇ, ਨਾ ਪੰਗਾ ਲਿਓ, 2 ਲੱਖ ਰੁਪਇਆ ਖਰਾਬ ਹੋਣਾ ਤੁਹਾਡਾ। ਅੱਜ ਆਸਟ੍ਰੇਲੀਆ ਦੀ ਪੜ੍ਹਾਈ ਤੌਰ 'ਤੇ ਜਿਹੜੀ ਫਾਈਲ ਲੱਗਦੀ ਹੈ, ਉਹਦੇ 'ਚ $2000 ਤਾਂ ਵੀਜ਼ਾ ਐਪਲੀਕੇਸ਼ਨ ਫੀਸ ਹੈ। ਖੱਜਲ ਖੁਆਰੀ ਅਲੱਗ ਆ, ਕਦੀ ਕਚਹਿਰੀਆਂ 'ਚ ਕਾਗਜ਼ ਬਣਾਉਂਦੇ ਹੋ, ਜਾ ਕੇ ਮੈਡੀਕਲ ਕਰਾਉਂਦੇ ਹੋ, 2 ਲੱਖ ਰੁਪਈਆ ਖਰਾਬ ਹੋ ਜਾਂਦਾ। ਇਹ ਵੀਜ਼ਾ ਉਹਦਾ ਹੀ ਲੱਗਦਾ ਜੇ ਜਿਹਦੇ ਕੋਲ ਆਪਦੇ ਰੁਪਈਏ ਹੈਗੇ ਆ, ਜਿਹਦੇ ਕੋਲ ਅਫੋਰਡੇਬਿਲਟੀ ਹੈਗੀ ਆ। ਮਲਟੀਪਲ ਸੋਰਸ ਆਫ ਇਨਕਮ ਤੁਹਾਨੂੰ ਦਿਖਾਣੇ ਪੈਣਗੇ। ਜਦੋਂ ਕਿਸੇ ਦਾ ਰਿਫਿਊਜ਼ ਹੋ ਜਾਂਦਾ, ਉਹਦਾ ਸੁਪਨਾ ਟੁੱਟ ਜਾਂਦਾ, ਉਹਦੀ ਕੋਈ ਫਾਈਲ ਕੋਈ ਨਹੀਂ ਜੇ ਫੜਦਾ। ਜੇ ਤੁਹਾਡਾ ਰਿਫਿਊਜ਼ ਹੋਇਆ, ਅਸੀਂ ਦੁਬਾਰਾ ਰੀਅਪਲਾਈ ਕਰਾ ਸਕਦੇ ਹਾਂ ਵੀ ਤਾਂ ਜੇ ਤੁਹਾਡੇ ਕੋਲ ਆਪਦੇ ਫੰਡ ਹੈਗੇ ਆ। ਠੱਗੀ ਕੀ ਹੈ? ਠੱਗੀ ਇਹ ਆ ਵੀ ਤੁਹਾਡੇ ਕੋਲੋਂ ਫੰਡ ਦੇ ਪੈਸੇ ਭਰਾ ਲਏ ਕਿਸੇ ਨੇ। ਠੱਗੀ ਇਹ ਆ ਵੀ ਤੁਹਾਡੇ ਕੋਲ ਕਾਲਜ ਦੀ ਫੀਸ ਲੈ ਲਈ ਔਰ ਅਗਾਂਹ ਤਾਰੀ ਨਹੀਂ। ਠੱਗੀ ਇਹ ਹੈ ਕਿ ਤੁਹਾਨੂੰ ਝੂਠ ਬੋਲ ਕੇ ਅਪਲਾਈ ਕੀਤਾ ਗਿਆ। ਜਿਹਨੇ ਵੀ ਵੀਰ ਭੈਣ ਭਰਾ ਨੇ ਸਾਡੇ ਕੋਲ ਆਉਣਾ, ਪਹਿਲੀ ਚੀਜ਼ ਆਪਣੇ ਦਿਮਾਗ 'ਚ ਬਿਠਾ ਲਿਓ ਕਿ ਰਿਫਿਊਜ਼ਲ ਵੀ ਆ ਸਕਦਾ, ਸਾਰੇ ਵੀਜ਼ੇ ਨਹੀਂ ਲੱਗਦੇ। ਸਾਡੇ ਵੀ ਸਾਰੇ ਵੀਜ਼ੇ ਨਹੀਂ ਲੱਗਦੇ। ਹਾਂ, ਉਹਨਾਂ ਦੇ ਵੀਜ਼ੇ ਲੱਗ ਜਾਂਦੇ ਆ ਜਿਨ੍ਹਾਂ ਦੇ ਕਿਤੋਂ ਹੋਰ ਨਹੀਂ ਲੱਗਦੇ। ਚਾਹੁੰਦੇ ਹੋ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਜਾਅਲੀ ਕਾਗਜ਼ ਨਾ ਲਾਇਓ।
ਜੇ ਤੁਸੀਂ ਜਾਅਲੀ ਕਾਗਜ਼ ਲਾ ਕੇ ਚਲੇ ਵੀ ਗਏ ਤਾਂ ਕੁਛ ਨਹੀਂ ਬਣਨਾ ਜਾ ਕੇ। ਤੁਹਾਡੇ ਕੋਲ ਫੰਡ ਨਹੀਂ ਹੈਗੇ ਸ਼ੋਅ ਕਰਨ ਲਈ, ਮੇਰੇ ਕੋਲ ਆਇਓ, ਮੈਂ ਤੁਹਾਨੂੰ ਦੱਸ ਦੂੰਗਾ ਕਿੱਦਾਂ ਸ਼ੋਅ ਕਰ ਸਕਦੇ ਹੋ। ਕਿਸੇ ਕੋਲੋਂ ਵਿਆਜੂ ਫੜ ਕੇ ਆਪਦੇ ਬੈਂਕ 'ਚ ਪਾ ਲਓ, ਕਿਤੋਂ ਲੋਨ ਲੈ ਲਓ, ਕਿਤੇ ਬਿਆਨਾ ਕਰ ਲਓ, ਕਿਸੇ ਰਿਸ਼ਤੇਦਾਰ ਭੈਣ ਭਰਾ ਦੇ ਦਿਖਾ ਦਿਓ। ਹੱਲ ਹਰ ਚੀਜ਼ ਦਾ ਹੁੰਦਾ ਜੇ, ਜਲਦੀ 'ਚ ਕੁਛ ਨਹੀਂ ਹੁੰਦਾ। ਕਾਹਲੀ ਅੱਗੇ ਟੋਏ ਹੁੰਦੇ ਆ, ਜੇ ਤੁਸੀਂ ਇਹ ਟੋਇਆਂ ਤੋਂ ਬਚਣਾ, ਫਿਰ ਇਮਾਨਦਾਰੀ ਨਾਲ ਅਪਲਾਈ ਕਰਨਾ ਪੈਣਾ। ਮੈਂ ਨਹੀਂ ਕਹਿੰਦਾ ਤੁਸੀਂ ਸਾਰੇ ਜਣੇ ਸਾਡੇ ਕੋਲ ਅਪਲਾਈ ਕਰੋ, ਸਾਡੇ ਕੋਲ ਸਮਝੋ ਆ ਕੇ ਇਹ ਖੇਡ ਖੇਡੀ ਕਿੱਦਾਂ ਜਾਂਦੀ ਆ। ਨਕਲੀ ਕਾਗਜ਼ ਲਾਓਗੇ, ਕੁਝ ਨਹੀਂ ਬਣਨਾ। ਇਹ ਮੇਰੀ ਕਾਲ ਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਪੜ੍ਹਾਈ ਛੱਡਿਆਂ 2-2, 3-3 ਸਾਲ ਹੋ ਗਏ। ਤੁਹਾਡੇ ਕੋਲ ਸਰਮਾਇਆ ਹੈਗਾ, ਦੇ ਦੇਣਾ ਇਹਨਾਂ ਨੇ ਵੀਜ਼ਾ, ਇਹਨਾਂ ਨੂੰ ਰੁਪਈਆਂ ਦੀ ਲੋੜ ਹੈ। ਕਰੋਨਾ 'ਚ ਬੜਾ ਪੈਸਾ ਵੰਡਿਆ ਸਰਕਾਰਾਂ ਨੇ, ਕਾਰੋਬਾਰ ਨੇ, ਬਾਹਰਲੇ ਮੁਲਕਾਂ ਦੇ ਵਪਾਰ ਹੁੰਦੇ ਆ ਵੀਜ਼ਾ ਦੇਣਾ। ਇਸ ਕਰਕੇ ਹੌਸਲਾ ਰੱਖਿਓ। ਜੇ ਤੁਹਾਡਾ ਰਿਫਿਊਜ਼ ਹੋਇਆ, ਮੈਨੂੰ ਫੋਨ ਕਰਕੇ ਦਫ਼ਤਰ ਆ ਕੇ ਮਿਲਿਓ, ਮੈਂ ਹੱਲ ਕੱਢ ਕੇ ਦਊਂਗਾ। ਸਮੱਸਿਆ ਸਾਰਿਆਂ ਦੇ ਉੱਤੇ ਪੈਂਦੀ ਹੈ, ਹੱਲ ਕੋਈ ਨਹੀਂ ਦੱਸਦਾ। ਅਸੀਂ ਹੱਲ ਦੱਸਾਂਗੇ ਕਿੱਦਾਂ ਤੁਸੀਂ ਕਾਮਯਾਬ ਹੋ ਸਕਦੇ ਹੋ। ਰਿਫਿਊਜ਼ਲ ਹੋਈ ਹੈ ਤੁਹਾਡੀ, ਸਾਨੂੰ ਸੰਪਰਕ ਕਰਿਓ, ਜਾਂ ਆਪਣਾ ਜਵਾਕ ਚੜ੍ਹਾਉਣਾ, ਕੋਈ ਡਰ ਲੱਗਦਾ ਕਿ ਰਿਫਿਊਜ਼ ਨਾ ਹੋ ਜਾਵੇ, ਆ ਕੇ ਆਪਣਾ ਕਾਉਂਸਲਿੰਗ ਕਰਾਇਓ। ਇੱਦਾਂ ਇੱਦਾਂ ਦੇ ਕੋਰਸ ਨੇ ਜਿਨ੍ਹਾਂ 'ਚ ਵੀਜ਼ਾ ਰਿਫਿਊਜ਼ ਨਹੀਂ ਹੁੰਦਾ ਤੇ ਇੱਦਾਂ ਦੇ ਕੋਰਸ ਨੇ ਜਿਨ੍ਹਾਂ 'ਚ ਰਿਫਿਊਜ਼ ਹੀ ਹੁੰਦਾ। ਬਚਣਾ ਤੁਸੀਂ, ਇਹ ਬਿਜ਼ਨਸ ਦਾ ਕੋਰਸ ਨਹੀਂ ਲੈਣਾ ਜਦ ਤੱਕ ਤੁਸੀਂ ਕਮਰਸ ਨਹੀਂ ਕੀਤੀ। ਅੱਜ ਮੈਕਸੀਮਮ ਰਿਫਿਊਜ਼ਲ ਬਿਜ਼ਨਸ ਦੇ ਕੋਰਸ ਦੇ ਵਿੱਚ ਹੀ ਹੈ। ਜੇ ਅਪਲਾਈ ਕਰਨਾ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ, ਭਾਈ ਸਾਡੇ ਕੋਲ ਜ਼ਰੂਰ ਆਇਓ, ਸਾਡੀ ਦੁਕਾਨਦਾਰੀ ਹੈ। ਅਸੀਂ ਉਹਨਾਂ ਨੂੰ ਭੇਜਦੇ ਹਾਂ ਜਿਹੜੇ ਕਮਜ਼ੋਰ ਹੁੰਦੇ ਆ, ਜਿਨ੍ਹਾਂ ਕੋਲ ਰੁਪਈਆਂ ਦੀ ਦਿੱਕਤ ਹੁੰਦੀ ਹੈ, ਜਿਨ੍ਹਾਂ ਦੀ ਕੋਈ ਸਮੱਸਿਆ ਹੁੰਦੀ ਹੈ। ਸੋ ਜੇਕਰ ਤੁਹਾਡੀ ਕੋਈ ਸਮੱਸਿਆ ਆਸਟ੍ਰੇਲੀਆ ਜਾਣ ਵਾਸਤੇ, ਇਸ ਵੀਡੀਓ ਦੇ ਨਾਲ ਨੰਬਰ ਦਿੱਤਾ ਗਿਆ, ਕਾਲ ਕਰਕੇ ਮੈਨੂੰ ਦਫ਼ਤਰ ਆ ਕੇ ਮਿਲਿਓ। ਕੋਸ਼ਿਸ਼ ਕਰਾਂਗੇ ਤੁਹਾਡੇ ਸੁਪਨੇ ਸਾਕਾਰ ਜ਼ਰੂਰ ਕਰੀਏ। ਇਹ ਵੀਡੀਓ ਚੰਗਾ ਲੱਗਿਆ ਤਾਂ ਸ਼ੇਅਰ ਕਰਿਓ, ਸਾਨੂੰ ਕਮੈਂਟ ਬਾਕਸ 'ਚ ਦੱਸਿਓ ਹੋਰ ਕੀ ਜਾਣਨਾ ਚਾਹੁੰਦੇ ਹੋ। ਧੰਨਵਾਦ, ਜੈ ਸ਼੍ਰੀ ਰਾਮ।